ਮੇਰਾ ਨਾਮ ਦੀਪਕ ਸੂਦ ਹੈ ਜੀ।
ਕੀ ਗੱਲਬਾਤ ਹੋਈ ਹੈ ਰਾਤ ਦੀ?
ਗੱਲ ਇਹ ਹੈ ਜੀ, ਕੱਲ ਰਾਤ ਕਰੀਬ 9 ਵਜੇ BJP ਦੇ ਵਰਕਰਾਂ ਵੱਲੋਂ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਜੀ ਇੱਥੇ ਚੌਂਕ ਦੇ ਵਿੱਚ ਜੀ, ਔਰ ਮੇਰੀ ਦੁਕਾਨ ਦੀ ਤੋੜ ਭੰਨ ਕੀਤੀ ਗਈ ਆ ਔਰ ਮੇਰੇ ਸਟਾਫ ਦੇ ਨਾਲ, ਜਿਹਦੇ 'ਚ ਕੁੜੀਆਂ ਵੀ ਸੀ, ਮੁੰਡੇ ਵੀ ਸੀ, ਉਹਨਾਂ ਨਾਲ ਕੁੱਟਮਾਰ ਕੀਤੀ ਗਈ ਆ, ਜਿਹਦੀ ਫੁਟੇਜ ਜਿਹੜੀ ਆ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਹੁਣੇ ਜਿਹੜੀ ਆ ਦੇ ਦੇਣਾ ਵਾਂ ਜੀ।
ਕੀ ਵਜ੍ਹਾ ਕੀ ਆ?
ਦੇਖੋ, BJP ਵਾਲੇ ਜਿਹੜੇ ਆ ਗੁੰਡਾਗਰਦੀ ਤੇ ਉਤਰ ਆਏ ਆ ਜੀ। ਕੱਲ ਜਿਹੜੀ ਗੁੰਡਾਗਰਦੀ ਹੋਈ ਆ, ਉਹ ਚ ਕੋਈ ਯੁਵਾ ਮੋਰਚਾ ਦਾ ਪ੍ਰਧਾਨ ਆ ਦਿਨੇਸ਼ ਜੋਸ਼ੀ, ਨਾਲ ਉਹਦੇ ਕੋਈ ਜਨਰਲ ਸੈਕਟਰੀ ਆ ਜੀ ਅਮਨ ਅਰੋੜਾ, ਨਾਲ ਉਹਦੇ ਕੋਈ ਇੱਕ ਮੁੰਡਾ ਵਕੀਲ ਆ ਜੀ, ਵਿਕਰਮ ਅਰੋੜਾ ਵਾ ਜੀ, ਨਾਲ ਉਹਦੇ ਸੀ ਆਪਣਾ ਇੱਕ ਅਭਿਸ਼ੇਕ ਜੋਸ਼ੀ ਆ ਜੀ, ਜਿਹੜਾ ਕਹਿੰਦਾ ਜੀ ਮੈਂ ਪੱਤਰਕਾਰ ਆ ਜੀ, ਤੇ ਹੋਰ ਉਹਨਾਂ ਦੇ ਨਾਲ ਇੱਕ ਕਾਰਤਿਕ ਚੋਪੜਾ ਸੀ ਜੀ, ਨਾਲ ਘੱਟ ਤੋਂ ਘੱਟ ਉਹਨਾਂ ਦੇ ਨਾਲ 20 ਬੰਦੇ ਹੋਰ ਸੀ। ਇਹ ਹਥਿਆਰਾਂ ਨਾਲ ਲੈਸ ਸੀ ਜੀ। ਤੇ ਜਿਹੜੀ ਉਹਨੇ ਦੇਖੋ, ਉਹਨੇ ਰਿਵਾਲਵਰ ਵੀ ਲਾਈ ਹੋਈ ਸੀ ਆਪਣਾ ਜਿਹੜਾ ਹੈਗਾ ਵਾ ਯੁਵਾ ਮੋਰਚਾ ਦਾ ਪ੍ਰਧਾਨ ਕਹਿੰਦਾ ਦਿਨੇਸ਼ ਜੋਸ਼ੀ ਜੀ, ਹੋਰ ਪਤਾ ਨਹੀਂ ਕਿਹਦੇ ਕੋਲ ਆ। ਇਹਨਾਂ ਨੇ ਕੱਲ ਕੋਈ ਕਰੀਬ 9 ਵਜੇ ਆ ਕੇ ਤੇ ਮੇਰੀ ਦੁਕਾਨ ਦੇ ਬਾਹਰ ਆ ਕੇ ਝਗੜਾ ਕੇ ਹੋਰ ਨਾ, ਤੇ ਮੇਰੀ ਦੁਕਾਨ ਦੇ ਬਾਹਰ ਆ ਕੇ ਇਹਨਾਂ ਨੇ, ਮੇਰਾ ਸਟਾਫ ਉੱਥੇ ਨਾ ਰੱਖੜੀ ਦਾ ਤੁਹਾਨੂੰ ਪਤਾ ਸਾਡਾ ਸੀਜ਼ਨ ਦਾ ਟਾਈਮ ਆ ਜੀ, ਉੱਥੇ ਆ ਕੇ ਇਹਨਾਂ ਨੇ ਸਾਰੀ ਤੋੜ ਭੰਨ ਕਰਨੀ ਸ਼ੁਰੂ ਕਰਤੀ। ਉਸ ਤੋਂ ਬਾਅਦ ਇਹ ਅੰਦਰ ਵੜ ਆਏ ਜੀ, ਤੇ ਵੜ ਕੇ ਤੇ ਉੱਥੇ ਲੇਡੀ ਸਟਾਫ ਸੀ ਮੇਰੀ ਦੁਕਾਨ ਤੇ, ਤੇ ਇਹਨਾਂ ਨੇ ਉੱਥੇ ਪੂਰਨ ਤੌਰ ਤੇ ਜਿਹੜੀ ਆ ਇੰਨੀ ਕੁ ਗੁੰਡਾਗਰਦੀ ਕੀਤੀ ਆ, ਜਿਹੜਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ। ਇਹ ਜਿਹੜੀ ਗੁੰਡਾਗਰਦੀ ਕਰ ਰਹੇ ਆ, ਇਹਦੀ ਸਾਰੀ ਜਿਹੜੀ ਸ਼ਹਿ ਵਾ, ਇਹ ਜਿਹੜਾ ਇਹਨਾਂ ਦਾ ਜ਼ਿਲ੍ਹਾ ਪ੍ਰਧਾਨ ਆ, ਜਿਹੜਾ ਹਰਜੀਤ ਸਿੰਘ ਆ ਜੀ, ਇਹਦੀ ਸ਼ਹਿ ਤੇ ਸਾਰੀ ਇਹ ਜਿਹੜੀ ਗੁੰਡਾਗਰਦੀ ਹੋ ਰਹੀ ਆ, ਕਿਉਂਕਿ ਉਹ ਆਪ ਵੀ ਜਿਹੜਾ ਵਾ ਪਹਿਲਾਂ ਉਹਦੇ ਤੇ ਵੀ ਕਈ ਪਰਚੇ ਰਜਿਸਟਰਡ ਆ ਜੀ ਹਰਜੀਤ ਸਿੰਘ ਤੇ, ਤੇ ਜਿਹੜਾ ਇਹ ਦਿਨੇਸ਼ ਜੋਸ਼ੀ ਆ, ਇਹ ਤੇ ਵੀ ਪਰਚੇ ਰਜਿਸਟਰਡ ਆ, ਇਹਦਾ ਵੀ ਤੁਸੀਂ ਪੁਰਾਣਾ ਰਿਕਾਰਡ ਕੱਢੋ, ਇਹਦੇ ਤੇ ਵੀ ਪਰਚੇ ਬੋਲਦੇ ਆ ਜੀ। ਔਰ ਜਿਹੜਾ ਅਮਨ ਅਰੋੜਾ ਵਾ, ਇਹ ਅੱਗੇ ਵੀ ਇੱਕ ਸੰਸਕਾਰ ਦੇ ਵਿੱਚ, ਕਤਲ ਦੇ ਵਿੱਚ ਜਿਹੜਾ ਅੱਗੇ ਵੀ ਸਜ਼ਾ ਭੁਗਤ ਕੇ ਆਇਆ ਹੋਇਆ ਇਹ ਬੰਦਾ, ਨਾਲ ਇਹਦੇ ਨਾਲ ਜਿਹੜਾ ਇੱਕ ਹੋਰ ਪੱਤਰਕਾਰ ਸੀ, ਉਹ ਤੇ ਵੀ ਪਰਚੇ ਰਜਿਸਟਰ ਆ। ਮਤਲਬ ਕਿ ਇਹ ਸਾਰੇ ਹੀ ਕਿਤੇ ਨਾ ਕਿਤੇ ਪੁਲਿਸ ਨੂੰ ਵਾਂਟਡ ਆ ਬੰਦੇ ਜੀ, ਇਹਨਾਂ ਦੇ ਪਰਚੇ ਰਜਿਸਟਰਡ ਆ। ਔਰ ਇਹ ਬੰਦਿਆਂ ਨੇ ਇਹ ਇੱਕ BJP ਦਾ ਇਹਨਾਂ ਨੇ ਇੱਕ ਲਾ ਕੇ, ਇੱਕ BJP ਨੂੰ ਇੱਕ ਤਮਗਾ ਲਾ ਕੇ BJP ਦਾ, ਤੇ ਇੱਥੇ ਤਰਨਤਾਰਨ ਸ਼ਹਿਰ ਦੇ ਵਿੱਚ ਬਹੁਤ ਗੁੰਡਾਗਰਦੀ ਕਰ ਰਹੇ ਆ। ਇਹ ਦੱਸਣਾ, ਇਹ ਉਹ ਸ਼ਖਸ ਆ ਜਿਨ੍ਹਾਂ ਦੇ ਮਗਰ ਬੰਦੇ ਤੇ ਵੋਟ ਤੇ ਕੋਈ ਨਹੀਂ ਹੈਗੀ, ਪਰ ਇਹ ਗੁੰਡਾਗਰਦੀ ਦੇ ਨਾਲ ਮੈਂ ਪਾਰਟੀ ਨੂੰ, ਉਹਨਾਂ ਦੀ ਪਾਰਟੀ ਦਾ ਹਾਈ ਕਮਾਂਡ ਆ, ਉਹਨਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਹਰਜੀਤ ਸਿੰਘ ਆ ਜਿਹੜਾ, ਇਹ ਗੁੰਡਾਗਰਦੀ ਨੂੰ ਉੱਥੇ ਬੜਾਵਾ ਦੇ ਰਿਹਾ ਵਾ ਔਰ ਇਹਨਾਂ ਬੰਦਿਆਂ ਦੇ ਨਾਲ ਲੱਗ ਕੇ, ਕਿਉਂ ਵੇਖੋ ਇਹਨਾਂ ਦੇ ਨਾਲ ਮੈਨੂੰ ਜੋ ਪਤਾ ਲੱਗਾ ਜੀ ਕਿ ਇਹਨਾਂ ਦੀ ਜਿਹੜੀ ਪੁਰਾਣੀ ਟੀਮ ਸੀ ਜਿਹੜੀ ਇਹਨਾਂ ਦੀ BJP ਦੀ, ਉਹਦੇ ਵੈਸੇ ਹੀ ਇਹਨਾਂ ਦਾ ਸਾਰੇ ਸਾਥ ਛੱਡ ਗਈ ਆ ਜੀ। ਔਰ ਇਹ ਜਿਹੜੇ ਗੁੰਡਾ ਅਨਸਰ ਲੋਕ ਆ, ਇਹਨਾਂ ਨੂੰ ਨਾਲ ਲੈ ਕੇ ਗੁੰਡਾਗਰਦੀ ਕਰ ਰਿਹਾ ਵਾ। ਔਰ ਮੈਨੂੰ ਨਹੀਂ ਲੱਗਦਾ ਜੀ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਇਹਨਾਂ ਜਿਹੜੇ ਗੁੰਡੇ ਲੋਕ ਆ, ਇਹਨਾਂ ਨੂੰ ਸ਼ਹਿਰ ਵਾਲੇ ਜਾਂ ਕੋਈ ਆਪਣਾ ਹੋਰ ਕਿਤੇ ਉਹਨਾਂ ਨੂੰ ਵੋਟ ਪਾਊਗੀ। ਔਰ ਮੈਂ ਸਮਝਦਾ ਵਾਂ ਕਿ ਤੁਹਾਨੂੰ ਅੱਜ ਹੀ ਦੱਸ ਦਿੰਦਾ ਵਾਂ ਕਿ ਇਹ ਸਭ ਤੋਂ ਅਖੀਰਲੇ ਨੰਬਰ ਤੇ ਆਣਗੇ ਜੀ ਇੱਥੋਂ ਜੀ ਆਪਣਾ ਜੀ।
ਇਹ ਕੋਈ ਰੰਜਿਸ਼ ਦੇ ਕਾਰਨ ਜਿਹੜੀ ਹੈ ਕੱਲ ਗੁੰਡਾਗਰਦੀ ਕੀਤੀ?
ਦੇਖੋ ਜੀ, ਰੰਜਿਸ਼ ਇੱਕ ਮੰਦਿਰ ਦਾ ਤੁਹਾਨੂੰ ਪਤਾ ਜੀ, ਪਿੱਛੇ ਜੇ ਇੱਕ ਝਗੜਾ ਚੱਲਿਆ ਸੀ ਜੀ ਆਪਣਾ, ਔਰ ਉਹਦੇ ਵਿੱਚ ਵੀ ਇਹਨਾਂ ਨੇ ਬੜੀ ਗੁੰਡਾਗਰਦੀ, ਉਹਨਾਂ ਵਿੱਚ ਵੀ ਇਹਨਾਂ ਤੇ ਪਰਚੇ ਰਜਿਸਟਰਡ ਆ ਜੀ। ਔਰ ਉਸ ਗੁੰਡਾਗਰਦੀ ਦੇ ਵਿੱਚ ਲੜਾਈ ਇਹਨਾਂ ਦੀ ਕਿਸੇ ਹੋਰ ਨਾਲ ਸੀ, ਇਹਨਾਂ ਉਸੇ ਆੜ ਦੇ ਵਿੱਚ, ਕਿਉਂਕਿ ਉਹਦੇ ਵਿੱਚ ਵੀ ਇਹ ਮੰਦਿਰ ਦੇ ਵਿੱਚੋਂ ਇਹਨਾਂ ਨੂੰ ਜਿਹੜਾ ਪ੍ਰਸ਼ਾਸਨ ਨੇ ਬਾਹਰ ਕੱਢਤਾ ਸੀ ਔਰ 145 ਲਾਤੀ ਸੀ ਮੰਦਿਰ ਦੇ ਵਿੱਚ, ਔਰ ਉਸੇ ਹੀ ਗੁੰਡਾਗਰਦੀ ਦੇ ਵਿੱਚ ਇਹਨਾਂ ਲੋਕਾਂ ਨੇ ਉਸੇ ਆੜ ਦੇ ਵਿੱਚ ਮੇਰੀ ਦੁਕਾਨ ਤੇ ਹਮਲਾ ਕਰਤਾ ਜੀ। ਔਰ ਮੇਰੇ ਦੋ ਬੰਦੇ ਤੇ ਸੀਰੀਅਸ ਆ ਜੀ ਜਿਹੜੇ ਦਾਖਲ ਆ। ਔਰ ਇਹਨਾਂ ਨੇ ਬਾਅਦ ਚ ਕੀ ਕੀਤਾ ਜੀ, ਆਪਣੇ ਇੱਕ ਬੰਦੇ ਸੱਟਾਂ ਲਾ ਕੇ ਤੇ ਉੱਥੇ ਦਾਖਲ ਕਰਤਾ ਜੀ, ਜਦ ਕਿ ਫੁਟੇਜ ਮੌਜੂਦ ਆ ਮੇਰੇ ਕੋਲ ਸਾਰੀ ਜੀ, ਸਾਰਾ ਕੁਝ ਮੇਰੇ ਕੋਲ ਮੌਜੂਦ ਆ। ਤੇ ਬਾਕੀ ਤੁਹਾਡੇ ਰਾਹੀਂ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿ ਜੋ ਵੀ ਆ ਸਾਰਾ ਸੱਚਾਈ ਵੇਖ ਕੇ ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਤੁਸੀਂ ਦਿੱਤੀ ਕੋਈ ਦਰਖਾਸਤ?
ਹਾਂਜੀ ਹਾਂਜੀ, ਬਿਲਕੁਲ ਜੀ। ਜਦੋਂ ਇਹ ਮਸਲਾ ਹੋਇਆ ਵਾ, ਉਸ ਤੋਂ ਥੋੜੇ ਦੇਰ ਬਾਅਦ ਇੱਥੇ ਮੌਕੇ ਤੇ ਪੁਲਿਸ ਵੀ ਸੀ ਮੌਜੂਦ ਜੀ, ਪਰ ਉਹਨਾਂ ਨੇ ਕੋਈ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ। ਠੀਕ ਹੈ ਜੀ, ਬਾਅਦ ਚ ਪੁਲਿਸ ਐਕਟਿਵ ਹੋਈ ਆ ਜੀ, ਪਰ ਓਨਾ ਚਿਰ ਇਹਨਾਂ ਨੇ ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਕੀਤਾ ਵਾ ਜੀ।
ਤੁਸੀਂ ਜ਼ਿਲ੍ਹਾ ਪ੍ਰਧਾਨ ਤੇ ਇੱਕ ਵੱਡੇ ਇਲਜ਼ਾਮ ਲਾ ਰਹੇ ਹੋ।
ਦੇਖੋ ਜੀ, ਇਹੋ ਜਿਹੀਆਂ ਗੁੰਡਾਗਰਦੀ, ਬਾਕੀ ਦੇਖੋ ਐਮਐਲਏ ਸਾਹਿਬ ਬੈਠੇ ਆ, ਤੁਸੀਂ ਪਿਛਲੇ 3, 3.5 ਸਾਲ ਤੋਂ ਵੇਖੋ, ਕਦੀ ਕਿਸੇ ਨਾਲ ਕਦੀ ਗੁੰਡਾਗਰਦੀ ਹੋਈ ਹੋਵੇ ਇੱਥੇ ਜਾਂ ਕੋਈ ਨਜਾਇਜ਼ ਪਰਚਾ ਹੋਇਆ ਹੋਵੇ। ਇਹ ਇੱਕ ਹਰਜੀਤ ਸਿੰਘ ਜਿਹੜਾ ਆਪਣੇ ਨੂੰ BJP ਦਾ ਪ੍ਰਧਾਨ ਕਹਿੰਦਾ ਵਾ, ਠੀਕ ਆ ਜੀ, ਮੈਂ ਇਹਨੂੰ ਪੁੱਛਣਾ ਚਾਹੁੰਦਾ ਵਾਂ ਕਿ ਇਹਨੇ ਇੱਥੇ ਗੁੰਡੇ ਪਾਲੇ ਹੋਏ ਆ ਜੀ, ਜਿਹੜੇ ਸ਼ਹਿਰ ਦੇ ਵਿੱਚ ਇੱਕ ਵੱਡੇ ਤਰੀਕੇ ਦੇ ਨਾਲ ਇੱਥੇ ਗੁੰਡਾਗਰਦੀ ਕਰ ਰਹੇ ਆ। ਠੀਕ ਹੈ ਜੀ। ਔਰ ਮੈਂ ਦੇਖੋ ਉਦੋਂ ਲੋਕ ਆ ਜਾ ਰਹੇ ਸੀ ਜਦੋਂ ਉਹਨਾਂ ਨੇ ਗੁੰਡਾਗਰਦੀ ਕੀਤੀ ਹੈ ਜੀ। ਠੀਕ ਹੈ ਜੀ। ਔਰ ਇਹ ਮੈਂ ਤੁਹਾਨੂੰ ਬਾਕੀ ਸਾਰਾ ਕੁਝ ਭਾਜੀ ਇਹਨਾਂ ਬਾਰੇ ਪਤਾ ਹੀ ਹੈ ਜੀ, ਇਹ ਬੰਦੇ ਕੌਣ ਆ, ਕਿਸ ਤਰ੍ਹਾਂ ਦੇ ਇਹਨਾਂ ਦਾ ਹੈਗਾ ਵਾ ਜੀ। ਤੇ ਮੈਂ ਇਹੋ ਹੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਦੇ ਵਿਰੁੱਧ ਜੋ ਵੀ ਸਖਤ ਕਾਰਵਾਈ ਬਣਦੀ ਹੈ, ਅਸੀਂ ਕਈ ਇਹ ਨਹੀਂ ਕਹਿੰਦੇ ਕਿ ਨਜਾਇਜ਼ ਕੀਤਾ ਜਾਵੇ, ਕਿਉਂਕਿ ਇਹ ਲੋਕ ਨਜਾਇਜ਼ ਕਰਦੇ ਆ, ਇਹਨਾਂ ਦਾ ਜਦੋਂ ਨਾ ਹੋਵੇ ਧਰਨੇ ਲਾ ਦਿੰਦੇ, ਉਹ ਕਰ ਦਿੰਦੇ ਆ। ਅਸੀਂ ਕਹਿੰਦੇ ਜੋ ਸੱਚਾਈ ਆ ਸਾਰੀ ਫੁਟੇਜ, ਲੋਕ ਮੌਜੂਦ ਸੀ ਇੱਥੇ, ਦੁਕਾਨਦਾਰ ਮੌਜੂਦ ਸੀ, ਲੋਕ ਮੌਜੂਦ ਸੀ ਇੱਥੇ ਆਪਣਾ ਸਾਰੇ, ਇੱਥੇ ਲਾਗੇ ਛਾਗੇ ਕੈਮਰੇ ਲੱਗੇ ਆ।
ਜੀ, ਪੁਲਿਸ ਨੂੰ ਦਰਖਾਸਤ ਦਿੱਤੀ ਕੋਈ?
ਹਾਂਜੀ ਹਾਂਜੀ, ਰਾਤ ਹੀ ਇਹੀ ਪੁਲਿਸ ਨੂੰ।
ਸੁਣਨ ਦੇ ਵਿੱਚ ਆਇਆ ਕਿ ਉਹਨਾਂ ਦਾ ਵੀ ਕੋਈ ਸਾਥੀ ਜਿਹੜਾ ਹੈ ਉਹ ਐਡਮਿਟ ਹੈ
ਮੈਂ ਉਹੀ ਬੇਨਤੀ ਕਰ ਰਿਹਾ ਜੀ, ਇਹਨਾਂ ਨੇ ਸਭ ਕੁਝ ਫੁਟੇਜ ਦੇ ਵਿੱਚ ਜਿਹੜਾ ਸਾਥੀ ਇਹਨਾਂ ਦਾ ਕੋਈ ਕਾਰਤਿਕ ਨਾਂ ਦਾ ਮੁੰਡਾ ਇੱਕ ਦਾਖਲ ਕਰਾਇਆ ਜੀ, ਉਹ ਮੇਰੇ ਮੁੰਡੇ ਨੂੰ ਉੱਥੇ ਕੁੱਟ ਰਿਹਾ ਵਾ ਜੀ। ਇੱਥੇ ਕੈਮਰੇ 'ਚ ਆ ਜਾਊਗੀ ਜੀ। ਤੇ ਮੇਰਾ ਮੁੰਡਾ ਇਕੱਲੇ, ਮੇਰੇ ਦੋ ਮੁੰਡੇ ਸੀ ਇੱਥੇ ਜੀ, ਇਹ 25 ਬੰਦੇ ਸੀ ਜੀ, ਉਹ ਕਿੱਥੋਂ ਕੁੱਟ ਦੂਗਾ ਜੀ ਇਹਨਾਂ ਨੂੰ ਆਪਣਾ? ਸਾਰਾ ਕੁਝ ਕੈਮਰੇ ਦੇ ਵਿੱਚ ਫੀਡ ਆ ਜੀ।
ਹਰਜੀਤ ਸਿੰਘ ਸੰਧੂ ਦਾ ਨਾਮ ਲੈਣ ਦੇ ਜੇ
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰ
ਹਾਂਜੀ ਹਾਂਜੀ,
ਬਾਰ-ਬਾਰ, ਹਰਜੀਤ ਸਿੰਘ ਸੰਧੂ ਦੇ ਕੈਮਰੇ ਦੇ ਵਿੱਚ ਦਿਖਾਈ ਨਹੀਂ ਦੇ ਰਹੇ।
ਦੇਖੋ ਜੀ, ਹਰਜੀਤ ਸਿੰਘ ਸੰਧੂ ਆਪ ਨਹੀਂ ਹੈਗਾ ਸੀ ਉਸ ਵੇਲੇ, ਪਰ ਇਹ ਉਹਦੇ ਹੀ ਬੰਦੇ ਸੀ ਜੀ, ਉਹਦੇ ਬਣਾਏ ਹੋਏ ਬੰਦੇ ਆ ਜੀ, ਉਹਦੀ ਸ਼ਹਿ ਤੇ ਇਹ ਗੁੰਡਾਗਰਦੀ ਹੋਈ ਆ ਜੀ। ਦੇਖੋ, ਆਉਣ ਵਾਲੀ ਇਲੈਕਸ਼ਨ ਆ ਰਹੀ ਹੈ ਤਰਨਤਾਰਨ ਦੇ ਵਿੱਚ, ਠੀਕ ਹੈ ਜੀ, ਇਹ ਗੁੰਡਾਗਰਦੀ ਕਰਕੇ ਇਹ ਵੋਟਾਂ ਪਵਾਉਣਾ ਚਾਹੁੰਦਾ ਜੀ ਸ਼ਹਿਰ ਦੇ ਵਿੱਚੋਂ, ਤੇ ਗੁੰਡਿਆਂ ਦੇ ਨਾਲ ਕੌਣ ਖਲੋਂਦਾ ਜੀ? ਗੁੰਡਾਗਰਦੀ ਦੇ ਨਾਲ ਕਦੀ ਅੱਜ ਤੱਕ ਵੋਟਾਂ ਪਈਆਂ ਵਾ ਜੀ? ਕਦੀ ਨਹੀਂ ਵੋਟਾਂ ਮਿਲਦੀਆਂ ਗੁੰਡਾਗਰਦੀ ਦੇ ਨਾਲ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਇਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਜੋ ਸੱਚਾਈ ਆ ਉਹਨੂੰ ਵੇਖ ਕੇ ਅਸੀਂ ਇਹ ਨਹੀਂ ਕਹਿੰਦੇ ਕਿ ਕਿਸੇ ਨਾਲ ਧੱਕਾ ਕਰੋ ਜੀ। ਇਹ ਇਹਨਾਂ ਦਾ ਜਿਹੜਾ ਤੁਸੀਂ ਕਹਿੰਦੇ ਬੰਦਾ ਦਾਖਲ ਹੋਇਆ, ਬਿਲਕੁਲ ਜਾਲੀ ਤੌਰ ਤੇ ਦਾਖਲ ਹੋਇਆ ਵਾ ਔਰ ਦੁਕਾਨ ਤੇ ਆ ਕੇ ਪਏ ਆ ਜੀ ਇਹ ਲੋਕ, ਲੇਡੀਜ਼ ਨਾਲ ਮੇਰੀ ਬੇਟੀ ਸੀ ਉਸ ਵੇਲੇ ਮੌਜੂਦ ਦੁਕਾਨ ਤੇ ਜੀ। ਇਹਨਾਂ ਨੇ ਕੋਈ ਗੁਰੇਜ਼ ਨਹੀਂ ਕੀਤਾ ਜੀ। ਹੋਰ ਜਿਹੜਾ ਮੇਰੇ ਕੋਲ ਲੇਡੀਜ਼ ਸਟਾਫ ਆ ਉਹ ਮੌਜੂਦ ਸੀ, ਇਹਨਾਂ ਨੇ ਕੋਈ ਗੁਰੇਜ਼ ਨਹੀਂ ਕੀਤਾ, ਲੜਾਈ ਕਰਨ ਤੋਂ ਅੰਦਰ ਵੜ ਆਏ, ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ। ਮੇਰੀ ਇੱਕ ਲੇਡੀ ਜਿਹੜੀ ਮੇਰੀ ਇੱਕ ਸੇਲਮੈਨ ਆ, ਉਹਦੇ ਵੀ ਥੋੜੀਆਂ ਸੱਟਾਂ ਲੱਗੀਆਂ ਵਾ। ਤੇ ਬੇਨਤੀ ਇਹੋ ਹੀ ਆ ਜੀ ਬੰਦ।
ਇਹ ਸਾਰਾ ਮਸਲਾ ਜਿਹੜਾ ਮੰਦਿਰ ਨੂੰ ਲੈ ਕੇ ਹੀ,
ਦੇਖੋ ਜੀ, ਮਸਲਾ ਤੇ ਸਾਡਾ ਹੈਗਾ ਹੀ ਕੋਈ ਨਹੀਂ, ਅਸੀਂ ਤੇ ਆਪਣਾ ਕਾਰੋਬਾਰ ਕਰ ਰਹੇ ਸਾਂ। ਇਹ ਲੋਕੀ ਪੁਰਾਣੇ ਰੰਜਿਸ਼ ਰੱਖਦੇ ਸੀ, ਤੁਹਾਨੂੰ ਦੱਸਿਆ ਜੀ, ਇਹਨਾਂ ਦਾ ਕ੍ਰਿਮੀਨਲ ਰਿਕਾਰਡ ਆ ਜੀ ਪੁਰਾਣਾ ਸਾਰੇ ਹੀ ਬੰਦਿਆਂ ਦਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਥੇ ਇਹਨਾਂ ਦੇ ਜਿਹੜਾ ਪੰਜਾਬ ਪ੍ਰਧਾਨ ਆ ਅਸ਼ਵਨੀ ਸ਼ਰਮਾ, ਉਹਦੇ ਕੋਲ ਵੀ ਇੱਕ ਬੇਨਤੀ ਕਰਦਾ ਵਾਂ ਕਿ ਇਹਦੀ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ। ਇਹਨਾਂ ਲੋਕਾਂ, ਇਹਨਾਂ ਜਿਹੜੇ ਇਹ ਇਹੋ ਜਿਹੇ ਅਨਸਰ ਆ, ਇਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿਓ, ਨਹੀਂ ਤੇ ਆਉਣ ਵਾਲੇ ਟਾਈਮ ਤੇ ਦੇਖੋ, ਪਿੱਛੇ ਜੇ ਇਲੈਕਸ਼ਨ ਹੋਈ ਆ 25 ਵਾਰਡਾਂ 'ਚ, BJP ਆਪਣਾ ਖਾਤਾ ਨਹੀਂ ਖੋਲ ਸਕੀ ਜੀ, ਇੱਕ ਵੀ ਸੀਟ BJP ਨੂੰ ਨਹੀਂ ਮਿਲੀ ਜੀ। ਔਰ ਇਹੋ ਹੀ ਆ ਕਿ ਇਹਨਾਂ ਤੇ ਜਿਹੜੀ ਆ ਬੇਨਤੀ ਆ ਪੰਜਾਬ ਪ੍ਰਧਾਨ ਨੂੰ ਕਿ ਇਹਨਾਂ ਦੇ ਨੱਥ ਇਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਵੇ, ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਔਰ ਜਿਹੜਾ ਵਾ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਅਸੀਂ ਕੱਲ੍ਹ ਬੋਹੜੀ ਚੌਂਕ ਤੋਂ ਨਾ ਸਰ ਲੰਘ ਰਹੇ ਸੀ, ਮੈਂ ਤੇ ਅਮਨ ਮੇਰੇ ਵੀਰ ਦੋਵੇਂ ਜਾਣੇ, ਕਿਉਂਕਿ ਅਸੀਂ ਸ਼ਾਪ ਵਧਾ ਕੇ ਇੱਕ ਰਾਊਂਡ ਕੱਢ ਕੇ ਆਉਂਦੇ ਹਾਂ ਸ਼ਹਿਰ ਤੋਂ। ਉੱਥੇ ਅਸੀਂ ਵੇਖਿਆ ਕੁਛ ਜਾਣੇ ਲੜ ਰਹੇ ਆ ਤੇ ਅਸੀਂ ਤੇ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਛਡਾਉਂਦੇ ਛਡਾਉਂਦੇ ਹੀ ਮੇਰੇ ਭਰਾ ਦੇ ਇੱਥੇ ਲੱਗੀ ਆ ਸੱਟ। ਤੇ ਦੂਜੀ ਗੱਲ ਇਹ ਆ ਕਿ ਮੈਂ ਤੁਹਾਡੇ ਮਾਧਿਅਮ ਰਾਹੀਂ ਨਾ ਮੈਨੂੰ ਪਤਾ ਲੱਗ ਰਿਹਾ ਜੀ ਉਹ CCTV ਵਿੱਚ ਆ ਜਾਂ ਅਸੀਂ ਕੁਛ ਆ ਜੀ। CCTV check ਕੀਤੀ ਜਾਵੇ ਜੀ। ਇਹਨੇ ਤੋੜ ਮਰੋੜ ਕੇ ਜਿਹੜੀ ਪੇਸ਼ ਕਰਨੀ ਸੀ ਆ ਜਿਹੜਾ ਬੋਬੀ ਸੂਦ ਹੈ ਜਿਹੜਾ, ਐਕਚੁਅਲੀ ਪ੍ਰੋਬਲਮ ਇਹ ਆ ਕਿ ਸਾਡਾ ਕੁਛ ਪਿਛਲੇ ਸਮੇਂ ਦਾ ਕਾਫੀ ਚਿਰ ਦਾ ਝਗੜਾ ਚੱਲਣ ਡਿਆ ਜੀ। ਪਿਛਲੇ ਸਮੇਂ ਦਾ ਕਾਫੀ ਮੰਦਰ ਦਾ ਜਿਹੜਾ ਝਗੜਾ ਚੱਲਣ ਡਿਆ, ਉਹ ਮੁੱਦਾ ਚੁੱਕ ਕੇ ਇਹ ਹੁਣ ਇੱਧਰ ਆਇਆ ਵਾ। ਆਪ ਗੱਲ ਹੈ ਸਾਰੀ, ਹਰ ਕੋਈ ਗੱਲ।
ਉਹਨਾਂ ਨੇ ਹਰਜੀਤ ਸਿੰਘ ਸੰਧੂ ਬਾਰੇ ਕਿਹਾ ਵਾ ਵੀ ਮਤਲਬ ਜਿਹੜਾ ਉਹਨਾਂ ਦੀ ਸ਼ਹਿ ਤੇ ਸਾਰਾ ਇਹ ਕੰਮ ਹੋਇਆ ਵਾ ਤੇ ਤੁਹਾਡੇ ਚਾਰ ਪੰਜ ਜਣਿਆਂ ਤੇ ਬਾਈ ਨੇਮ ਨਾਂ ਲੈ ਕੇ ਉਹਨਾਂ ਦੱਸਿਆ ਵੀ ਇਹ ਕ੍ਰਿਮੀਨਲ ਟਾਈਪ ਦੇ ਬੰਦੇ ਨੇ ਤੇ ਇਹਨਾਂ ਤੇ ਅੱਗੇ ਵੀ ਮਾਮਲੇ ਦਰਜ ਨੇ ਤੇ ਇਹ ਮਤਲਬ ਜਿਹੜਾ ਸਭ ਪਲਾਨਿੰਗ ਨਾਲ ਕੀਤਾ ਇਹਨਾਂ ਜੋ ਵੀ ਮੇਰੀ ਦੁਕਾਨ ਦੀ ਭੰਨ ਤੋੜ।
ਇਹ ਜੇ ਆ ਜੋ ਵੀ ਇਹਨੇ ਬਿਆਨ ਦਿੱਤਾ ਜੀ, ਤੇ ਇਹਦਾ ਜਿਹੜਾ ਜਵਾਬ ਹੈ, ਇਹ ਮਾਨਯੋਗ ਅਦਾਲਤ 'ਚ ਅਸੀਂ ਇਹਦੇ ਕੋਲ ਮੰਗਾਂਗੇ, ਉੱਥੇ ਇਹਨੂੰ ਘੇਰਾਂਗੇ, ਕੀ ਬੋਲਣਾ ਲਿਆ ਵਿਖਾ। ਇੱਕ ਤੁਹਾਨੂੰ ਤੁਸੀਂ ਚੀਜ਼ ਕਰੋ, ਮੈਂ ਤਾਂ ਬਹੁਤ ਵਧੀਆ ਕੀਤਾ ਜੀ ਤੁਸੀਂ ਮੇਰੀ ਬਾਈਟ ਲੈਣ ਆਏ ਹੋ। ਇਹ ਜਿਹੜੇ ਮੁੰਡੇ ਦੇ ਸੱਟਾਂ ਲੱਗੀਆਂ, ਉਹਦੀ ਦੁਕਾਨ 'ਚ ਖਲੋਤਾ ਜੀ। ਲੜਾਈ ਹੋਣ ਤੋਂ ਬਾਅਦ ਸੀਸੀਟੀਵੀ ਤੇ ਇਹਦੀ ਸੀਸੀਟੀਵੀ, ਅਸੀਂ ਤਾਂ ਕੁਝ ਕੀਤਾ ਨਹੀਂ ਨਾ। ਉਹ ਦਿਮਾਗ ਕਿਸੇ ਵੇਲੇ ਪਰਮਾਤਮਾ ਕਹਿੰਦੇ ਚਪੇੜ ਨਹੀਂ ਮਾਰਦਾ, ਉਹ ਮੱਤ ਮਾਰਦਾ, ਇਹਦੀ ਵੱਜ ਚੁੱਕੀ ਹੋਈ ਹੈ। ਤੇ ਇਹਦੇ ਹਰ ਚੀਜ਼ ਦਾ ਜਿਹੜਾ ਜਵਾਬ ਹੈ ਉਹ ਮਾਨਯੋਗ ਅਦਾਲਤ ਕੋਲ ਲਵਾਂਗੇ ਅਸੀਂ, ਬੋਬੀ ਸੂਦ ਕੋ।
ਕੀ ਇਹੋ ਹੀ ਸਪਸ਼ਟੀਕਰਨ ਹੈ ਤੁਹਾਡਾ ਹੁਣ ਇਸ ਮਸਲੇ ਦੇ ਵਿੱਚ, ਕਿਉਂਕਿ ਉਹਨਾਂ ਵੱਲੋਂ ਬਲੇਮ ਇਹ ਕੀਤਾ ਵੀ ਇਹ ਰੰਜਿਸ਼ ਦੇ ਤਹਿਤ ਕੁੱਟਮਾਰ ਕਰਨ ਆਏ ਪਲਾਨਿੰਗ ਨਾਲ?
ਵੇਖੋ, ਗੱਲ ਪਤਾ ਕੀ ਹੈ ਜੀ, ਸੀਸੀਟੀਵੀ ਦੇ ਵਿੱਚ ਮੈਂ ਆ ਰਿਹਾ, ਤੁਸੀਂ ਇਹ ਵੇਖੋ ਮੇਰਾ ਭਰਾ ਆ ਰਿਹਾ, ਅਸੀਂ ਛਡਾ ਰਹੇ ਉਹਨਾਂ ਨੂੰ,
ਠੀਕ।
ਅਸੀਂ ਉਹਨਾਂ ਨੂੰ ਛਡਾ ਰਹੇ ਹਾਂ, ਅਸੀਂ ਉਹਦੇ 'ਤੇ ਕੋਈ ਹੱਥ ਨਹੀਂ ਚੱਕਿਆ ਜਾਂ ਕੁਛ ਨਹੀਂ, ਅਸੀਂ ਛਡਾ ਰਹੇ ਹਾਂ। ਦੂਜੀ ਗੱਲ ਭਾਜੀ, ਉਹ ਕਹਿੰਦਾ ਮੈਂ ਆਮ ਆਦਮੀ ਪਾਰਟੀ ਦਾ ਬੰਦਾ ਵਾਂ, ਮੈਂ ਰੂਲਿੰਗ ਪਾਰਟੀ ਦਾ ਬੰਦਾ ਵਾਂ, ਮੈਂ ਇਸ ਤਰ੍ਹਾਂ ਕਰ ਦੂੰ, ਮੈਂ ਉਸ ਤਰ੍ਹਾਂ ਕਰ ਦੂੰ, ਪਰ ਮੈਂ ਉਹਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ BJP ਵਾਲੇ ਡਰਨ ਵਾਲੇ ਨਹੀਂ ਗੇ ਕਿਤੋਂ।
ਸਰ, ਪਹਿਲੋਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਜਿਹੜਾ ਬੰਦਾ ਛਡਾਉਂਦਾ ਸਭ ਤੋਂ ਪਹਿਲਾਂ ਉਹੀ ਫਸਦਾ। ਠੀਕ ਹੈ ਜੀ। ਗੱਲ ਹੋਈ ਆ ਬੋੜੀ ਚੌਂਕ ਦੇ ਵਿੱਚ ਕਿਸੇ ਦਾ ਝਗੜਾ ਹੁੰਦਾ ਪਿਆ ਸੀ ਤੇ ਅਸੀਂ ਦੋਵੇਂ ਲੰਘਣ ਡਏ ਸੀ ਤੇ ਇਹਨੇ ਸਗੋਂ ਆਵਾਜ਼ ਮਾਰੀ, ਫੜ ਲਓ ਇਹਨਾਂ ਨੂੰ ਵੀ।
ਅੱਛਾ।
ਇਹ ਗੱਲ ਹੋਈ ਸਾਰੀ ਵੀ ਇਹਨਾਂ ਨੂੰ ਫੜ ਲਓ। ਚਲੋ ਸਾਡਾ ਕੋਈ ਵਿੱਚ ਲੈਣਾ ਨਹੀਂ ਦੇਣਾ ਨਹੀਂ, ਇਹਦੇ ਵਿੱਚ ਸਗੋਂ ਛਡਾਉਣ ਡਏ ਆ ਵੀ ਛੱਡ ਦਿਓ। ਜਾਂ ਕਿਸੇ ਨੇ ਅਜੇ ਤੱਕ ਸਾਡਾ ਝਗੜਾ ਸੁਣਿਆ ਹੋਵੇ ਸ਼ਹਿਰ ਦੇ ਵਿੱਚ ਵੀ ਅਮਨ ਦਿਨੇਸ਼ ਕਿਸੇ ਨਾਲ ਜਾ ਕੇ ਗੱਲ ਪੈ ਗਈ ਜਾਂ ਕਿਸੇ ਦੇ ਲੜੇ ਆ, ਇਹ ਤਾਂ ਰਾਜੀਨਾਮੇ ਕਰਾਉਣ ਵਾਲੇ ਬੰਦੇ ਭਾਜੀ। ਜੇ ਬਾਕੀ ਇਹ ਗੱਲਾਂ ਕਰਦਾ ਵਾ, ਇਹ ਲਿਆਉਂਦਾ ਵਾ ਪਾਰਟੀ ਨੂੰ ਵਿੱਚ ਵੀ ਪਾਰਟੀ ਆ ਇਹਨਾਂ ਦੀ, BJP ਆ ਜੀ, ਇਹਨਾਂ ਨੇ ਗੁੰਡੇ ਪਾਲੇ ਆ ਜੀ, ਫਲਾਣ ਢਮਕਾਣ। ਪਹਿਲਾਂ ਮੈਂ ਇਹਨੂੰ ਪੁੱਛਣਾ ਚਾਹੁੰਦਾ ਵਾਂ, ਇਹ 'ਚ ਤੇ ਪਾਰਟੀ ਬਾਈ ਦੀ ਕੋਈ ਗੱਲ ਹੀ ਨਹੀਂ ਗੀ। ਤੇ ਦੂਜੀ ਗੱਲ ਇਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੇਰੀ ਪਾਰਟੀ ਕਿਹੜੀ ਆ? ਕਦੀ ਤੂੰ ਅਕਾਲੀ ਦਲ 'ਚ ਹੋਣਾ ਵਾ, ਅਕਾਲੀ ਦਲ ਜਿੱਤ ਜੇ, ਫਿਰ ਤੂੰ ਕਾਂਗਰਸ 'ਚ ਹੋਣਾ ਜੇ ਕਾਂਗਰਸ ਜਿੱਤ ਜੇ, ਹੁਣ ਤੂੰ ਆਮ ਆਦਮੀ ਪਾਰਟੀ ਦਾ ਪੱਲਾ ਬੰਨ੍ਹ ਲਿਆ ਵਾ। ਮਤਲਬ ਕਿ ਤੂੰ ਸ਼ਹਿਰ 'ਚ ਗੁੰਡਾਗਰਦੀ ਕਰਨ ਵਾਸਤੇ ਉਹ ਪਾਰਟੀ ਫੜਦਾ ਜਿਹੜੀ ਜਿੱਤ ਜਾਂਦੀ ਆ। ਸੋ ਮੇਰੀ ਬੇਨਤੀ ਆ, ਜਿਹੜਾ CCTV footage camera ਵਾ, ਇਹਦੇ ਵਿੱਚ ਸਾਡੇ ਜਿਹੜੇ ਅਸੀਂ ਜਦੋਂ ਤੇ ਦੋ ਤਿੰਨ ਜਾਣੇ ਹੈਗੇ ਆ, ਅਸੀਂ ਛਡਾਉਂਦੇ ਪਏ ਆ, ਇਹਨਾਂ ਛਡਾਉਣ ਦੇ ਚੱਕਰ 'ਚ ਸਾਡੇ ਕਾਰਤਿਕ ਚੋਪੜਾ ਦੀ ਉਂਗਲ 'ਤੇ ਦਾਤਰ ਵੱਜਾ ਜੀ, ਮੇਰੇ ਵੀ ਸੱਟਾਂ ਲੱਗੀਆਂ ਜੀ, ਮੇਰਾ ਮਾਸ ਪਾਟਾ ਵਾ। ਅਸੀਂ ਕੋਈ ਝੂਠੇ ਇਹਨਾਂ ਵਾਂਗੂ ਝੂਠੀਆਂ ਸੱਟਾਂ ਨਹੀਂ ਲਾਈਆਂ ਵੀ ਸਾਡੇ ਸੱਟ ਲੱਗ ਗਈ ਆ ਜੀ। ਉਹ ਬੰਦੇ ਨੂੰ ਅਸੀਂ ਰਾਤ ਦਾ ਦਾਖਲ ਕਰਾਇਆ ਵਾ। ਇਹਦਾ ਬੰਦਾ ਇਹਦੇ CCTV footage ਕੈਮਰੇ 'ਚ ਇਹਦੀ ਦੁਕਾਨ ਦੇ ਵਿੱਚ ਚੰਗਾ ਭਲਾ ਤੁਰਿਆ ਫਿਰਦਾ। ਠੀਕ ਆ ਜੀ। ਫਿਰ ਅਸੀਂ ਥਾਣੇ 'ਚ ਵੀ ਬਣਾਈ ਆ ਵੀਡੀਓ ਉਹ ਬੰਦੇ ਦੀ ਵੀ ਜਿਹ 'ਚੋਂ ਤੁਰਿਆ ਫਿਰਦਾ ਜੀ, ਥਾਣੇ ਦੇ ਵਿੱਚ ਚੰਗਾ ਭਲਾ ਤੁਰਿਆ ਫਿਰਦਾ ਵਾ, ਤੇ ਮੁੜ ਕੇ ਇਹਨਾਂ ਜਾ ਕੇ ਸੱਟਾਂ ਲਾ ਕੇ ਉਹਨੂੰ ਲੰਮੇ ਪਾਤਾ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਉਹਨਾਂ ਦੇ ਬੰਦੇ ਸੱਟਾਂ ਲੱਗ ਗਈਆਂ ਵਾ। ਸੋ ਮੈਂ ਇਹ ਬੇਨਤੀ ਕਰਦਾ ਵਾਂ ਵੀ ਸੱਚ ਨੂੰ ਸੱਚ ਸ਼ਹਿਰ ਵਾਸੀ ਸਮਝਣ। ਇਹ ਤੇ ਝੂਠ ਦਾ ਵਲਵਲਾ ਵਾ। ਇਹਨੇ ਮੰਦਰ ਦੀ ਲੜਾਈ ਆ, ਮੰਦਰ ਦੀ ਚੌਧਰੇ ਨੂੰ ਨਹੀਂ ਮਿਲੀ, ਇਹਨੇ ਉਹ ਸਾਡੇ ਤੇ ਜਿਹੜਾ ਵਾ ਉਹ ਮੁੱਦਾ ਪੁਰਾਣੀ ਕਿੱਲਤ ਇਹਨੇ ਸਾਡੇ ਤੇ ਕੱਢੀ ਆ ਕਿ ਇਹਨਾਂ ਨੂੰ ਮੈਂ ਕਿਸੇ ਤਰੀਕੇ ਫਸਾ ਦਿਆਂ, ਪਰ ਉਹ ਕੰਮ ਨਹੀਂ ਹੋਣੇ।
ਪੁਰਾਣੀ ਕਿੱਲ ਕੱਢੀ।
ਮੇਰੀ ਇਹਨੂੰ ਹੱਥ ਜੋੜ ਕੇ ਬੇਨਤੀ ਆ ਵੀ ਵੀਰ, ਉਹ ਕੰਮ ਪੁਰਾਣੀਆਂ ਗੱਲਾਂ ਹੁਣ ਗਈਆਂ ਵੀ ਜਦੋਂ ਨਜਾਇਜ਼ ਪਰਚੇ ਹੋ ਜਾਂਦੇ ਹੁੰਦੇ ਸੀ, ਹੁਣ ਉਹ ਕੰਮ ਨਹੀਂ ਹੋਣੇ। ਸੋ ਮੇਰੀ ਬੇਨਤੀ ਆ ਵੀ ਪਰਸਨਲ ਗੱਲਾਂ ਜੇ ਕਰਦਾ ਵਾ ਤੇ ਮੰਦਰ ਤੇ ਇਹਦੇ ਤੇ ਵੀ 4 ਤੋਂ 5 ਪਰਚੇ ਆ, ਜਿੰਨੇ ਜਾਣੇ ਨੇ ਨਾਲ ਖਿਲਾਰੇ ਉਹਨਾਂ ਦੇ ਪਰਚੇ ਆ।
ਮੰਦਰ ਦੇ ਜਿਹੜਾ ਉਹ ਪਿੱਛੇ।
ਮੰਦਰ ਦੇ ਪਿੱਛੇ ਸਰ ਗੱਲ ਹੋਈ ਸੀ ਹਿਸਾਬ ਕਿਤਾਬ ਨੂੰ ਲੈ ਕੇ, ਤੇ ਉਹ ਮੰਦਰ ਦੀ ਲੜਾਈ ਕਦੋਂ ਦੀ ਚੱਲਦੀ ਆ ਰਹੀ ਆ, 2-3 ਸਾਲ ਤੋਂ, 4-5 ਸਾਲ ਹੀ ਹੋ ਗਏ ਆ ਜੀ।
ਇਹੋ ਹੀ ਮਾਮਾ ਬਣਦਾ
ਤੇ ਇਹਨੂੰ ਫਾਇਦਾ ਇਹਨੂੰ ਸਿਰਫ ਇੱਕ ਇਹ ਵਾਧਾ ਹੋ ਗਿਆ ਵੀ ਇਹ ਬੋੜੀ ਚੌਂਕ 'ਚ ਆਏ ਆ ਤੇ ਮੈਂ ਇਹਨਾਂ ਦੇ ਬੰਦੇ ਗੱਲ ਪਵਾ ਕੇ ਕਹਾਂ ਵੀ ਮੇਰੀ ਦੁਕਾਨ ਤੇ ਆਏ ਆ ਇਹ।
ਮੇਰੀ ਦੁਕਾਨ ਤੇ ਪਿਆ।
ਨਾ ਅਸੀਂ ਇਹਦੀ ਦੁਕਾਨ 'ਚ ਵੜੇ ਆ ਸਰ, ਨਾ ਲੈਣੀ ਨਾ ਦੇਣੀ, ਦੁਕਾਨ ਇਹਦੀ ਕਿੱਥੇ, ਬੋੜੀ ਚੌਂਕ ਕਿੱਥੇ। ਠੀਕ ਹੈ ਜੀ, ਅਸੀਂ ਨਾ ਛਡਾਇਆ ਵਾ, ਅਸੀਂ ਤਾਂ ਛਡਾਇਆ ਵਾ ਇਹਨਾਂ ਨੂੰ ਵੀ ਛੱਡ ਦੋ, ਲੜੋ ਨਾ, ਦੋ ਪਾਰਟੀਆਂ ਲੜਦੀਆਂ ਪਈਆਂ ਸੀ। ਇਹੋ ਸਰ ਗੱਲ ਹੋਈ ਆ। ਹੁਣ ਉਹ ਜਿਹੜੇ ਦੂਜੀ ਪਾਰਟੀਆਂ ਲੜਦੇ, ਮੈਂ ਉਹਨਾਂ ਦੇ ਮੋਢੇ ਤੇ ਬੰਦੂਕ ਰੱਖ ਕੇ ਨਾ ਸਰ ਇਹਨਾਂ ਵਿੱਚ ਰੋਲ ਕੀ ਆ ਫਿਰ? ਤੁਸੀਂ ਗੱਲ ਦਾ ਗੁੱਸਾ ਨਾ ਕਰੋ, ਇਹਨਾਂ ਦੇ ਵਿੱਚ ਰੋਲ ਹੀ ਕੋਈ ਨਹੀਂਗਾ।
ਦਿੱਤਾ ਜਾਊਗਾ।
ਵੇਖੋ ਜੀ, ਗੱਲ ਪਤਾ ਕੀ ਹੈ, ਸਾਰੇ ਤਰਨ ਤਾਰਨ ਜ਼ਿਲ੍ਹੇ ਨੂੰ ਪਤਾ ਕਿ ਹਰਜੀਤ ਸਿੰਘ ਸੰਧੂ ਕਿਸ ਤਰ੍ਹਾਂ ਦਾ ਬੰਦਾ, ਹਰਜੀਤ ਸਿੰਘ ਸੰਧੂ ਕਿਸ ਤਰ੍ਹਾਂ ਦਾ ਬੰਦਾ ਜੀ। ਸਾਰੇ ਤਰਨ ਤਾਰਨ ਸ਼ਹਿਰ ਦੇ ਪਤਾ ਨੂੰ, ਸਾਰੇ ਤਰਨ ਜ਼ਿਲ੍ਹੇ ਨੂੰ ਪਤਾ। ਸਭ ਤੋਂ ਪਹਿਲਾਂ ਹਰਜੀਤ ਸਿੰਘ ਜੀ ਆਪਣੀ ਦੁਕਾਨ ਤੇ ਬੁਲਾ ਬੁਲਾ ਕੇ ਹਰਜੀਤ ਸਿੰਘ ਜੀ ਨੂੰ ਇਹੋ ਹੀ ਸਨਮਾਨਿਤ ਕਰਦਾ ਸੀਗਾ। ਉਦੋਂ ਹਰਜੀਤ ਸਿੰਘ ਜੀ ਬਹੁਤ ਵਧੀਆ ਇਨਸਾਨ ਸੀਗੇ। ਜੇ ਉਹ ਗੁੰਡੇ ਸੀ ਫਿਰ ਕਾਹਦੇ ਵਾਸਤੇ ਬੁਲਾਉਣਾ? ਆਪਣੀ ਦੁਕਾਨ ਤੇ ਹੀ ਤੂੰ ਉਹਨਾਂ ਨੂੰ ਬੁਲਾਉਣਾ ਹਾਂ, ਸਨਮਾਨਿਤ ਕਰਦਾ। ਮੈਂ ਉਹਦੀ ਤੁਹਾਨੂੰ ਫੋਟੋ ਵੀ ਦਊਂਗਾ ਜੀ ਉਸ ਚੀਜ਼ ਦੀਆਂ, ਹਰ ਇੱਕ ਚੀਜ਼ ਦੀਆਂ। ਮੈਂ ਬੇਨਤੀ ਇਹੋ ਗੱਲ ਕਰੂੰਗਾ ਸ਼ਹਿਰ ਵਾਲਿਆਂ ਨੂੰ, ਹੱਥ ਬੰਨ੍ਹ ਕੇ ਬੇਨਤੀ, ਤੁਹਾਨੂੰ ਵੀ ਪਤਾ ਅਸੀਂ ਕਿਸ ਤਰ੍ਹਾਂ ਦੇ ਹਾਂ ਤੇ ਤੁਹਾਨੂੰ ਇਹ ਵੀ ਪਤਾ ਉਹ ਕਿਸ ਤਰ੍ਹਾਂ ਦਾ, ਝੂਠੀਆਂ ਗੱਲਾਂ 'ਚ ਨਾ ਆਓ। ਪਰ ਇਸ ਚੀਜ਼ ਦਾ ਬੋਬੀ ਸੂਦ ਨੂੰ ਮੈਂ ਬੜੀ ਚੰਗੀ ਤਰ੍ਹਾਂ ਕਹਿ ਦੇਣਾ ਚਾਹੁੰਦਾ ਕਿ ਕੱਲੀ ਕੱਲੀ ਚੀਜ਼ ਦਾ ਜਿਹੜਾ ਜਵਾਬ ਆ ਤੇ ਕੱਲੀ ਕੱਲੀ ਚੀਜ਼ ਦਾ ਜਿਹੜਾ ਹਿਸਾਬ ਆ, ਉਹ ਅਦਾਲਤ 'ਚ ਤੈਨੂੰ ਦਿੱਤਾ ਜਾਊਗਾ ਤੇ ਤੇਰੇ ਕੋਲ ਲਿਆ ਜਾਊਗਾ।